ਆਸ਼ੂ ਜੀ ਕੀ ਮਾਮਲਾ ਹੋਇਆ ਪੂਲ ਸਾਈ ਸੀ ਕੀ ਹੋਇਆ ਕੀ ਸੀ ਜੀ ਦੋਸਤ ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ ਜੀ ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ ਸਮਾਨ ਪਕੜ ਲਿਆ ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ ਜੀ ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਜੀ ਪੁਲਿਸ ਆਈ ਨਹੀਂ ਮੈਂ ਚਲਾ ਗਿਆ ਇੱਥੇ ਉੜੀ ਕੁੜੀ ਇੱਕ ਪ੍ਰੈਸ ਆ ਗਈ ਸੀ ਉਦੋਂ ਵੀ ਜੀ ਕਾਫੀ 2 ਘੰਟੇ ਬਾਅਦ ਜੀ ਨੇ ਸਮਾਨ ਪਕੜਿਆ ਸੀ ਉਦੋਂ ਹੀ ਪੁਲਿਸ ਪਕੜਨ ਆ ਗਈ ਅੱਛਾ ਜੀ ਮਤਲਬ ਇਹੋ ਜਿਹਾ ਬੁਰਾ ਹਾਲ ਆ ਤੁਹਾਡੇ ਬੰਦੇ ਨੂੰ ਫੜਨ ਆ ਗਏ ਜਿੰਨੇ ਰੋਕਿਆ ਰਾਸ਼ਨ ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ ਹੈ ਇਹ ਸ਼ੁਰੂ ਤੋਂ ਹੀ ਤਿੰਨ ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ ਉਹਦੇ ਤੇ ਪਰਚਾ ਦੇ ਦਿੰਦੇ ਆ ਅੱਛਾ ਇੱਕ ਹੈਬੋ ਵਾਲੇ ਤੇ ਵੀ ਪਰਚਾ ਹੋਇਆ ਕਾਂਗਰਸੀ ਆਗੂ ਦੇ ਇੱਕ ਹੈਬੋ ਵਾਲ ਥਾਣੇ ਦੇ ਵਿੱਚ ਹੈ ਤੁਹਾਡੀ ਨੋਲੇਜ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ ਜਿੱਥੇ ਜਿੱਥੇ ਵਿਦੀਕੀ ਹੁੰਦੀ ਹੈ ਮੈਂ ਉੱਥੇ ਉੱਥੇ ਜਿਹੜਾ ਰੋਕਦਾ ਨਾ ਇਹਨਾਂ ਨੂੰ ਉਹਦੇ ਅਗੇਂਸਟ ਪਰਚਾ ਕਰਾਂਗਾ ਜੀ ਕਹਿੰਦੇ ਇੱਕ ਨੋ ਕੋਈ ਥੈਲੀਆਂ ਮਿਲੀਆਂ ਵਾ ਇੱਕ ਕਾਂਗਰਸੀ ਦੀ ਆਕੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਆਪ ਰਖਤਾ ਹੁਣ ਇਹਨਾਂ ਨੇ ਹੱਤਾਪਾਈ ਦੀ ਨੋ ਬਤਾਈ ਇਹ ਕਿਸ ਕਾਰਨ ਆ ਗਈ ਕਿ ਕਿਉਂਕਿ ਤੱਕਾ ਕਈ ਇੱਥੇ ਦਰਵਾਜ਼ੇ ਤੋੜ-ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ ਹੱਤਾਪਾਈ ਕਿਉਂ ਨਹੀਂ ਕਰਨਗੇ ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ ਉਹਦਾ ਕੀ ਨਾਮ ਹੈ ਪੱਕਾ ਲਖਨ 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 ਇਹ ਤੁਹਾਡਾ ਵਰਕਰ ਹੈ ਜੀ ਵਰਕਰ ਵਰਕਰ ਉਹ ਨਹੀਂ ਪਕੜਿਆ ਯਾ ਫੈਲਾ ਰਾਸ਼ ਐਕਟਿਵ ਸੀਗੀ ਇੱਕ ਵੀਡੀਓ ਵੀ ਬਾਹਰ ਯਾਰ ਉਹਨਾਂ ਹੀ ਪਕੜਿਆ ਰਾਸ਼ ਜਿਹੜਾ ਪ੍ਰਸ਼ਾਸਨ ਹੈ ਤੱਕਾ ਕਰ ਰਿਹਾ ਜੀ ਕਿਤਨਾ ਕਿਤਨਾ ਤੇ ਹਾਲੇ ਸਰ ਹੈ ਕੋਈ ਭਲੇ ਲੱਗਦਾ ਹੀ ਹੈ ਤੇ ਹੁਣ ਹਜੇ ਵੋਟਾਂ ਹੋਣੀਆਂ 19 ਤਰੀਕ ਨੂੰ ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣ ਹੀ ਹੈ ਹਜੇ ਰਾਤ ਪਈ ਹੈ ਬਾਕੀ ਲੱਗਦਾ ਮੈਂ ਕਹਾਂ ਜੀ ਸਾਰੀ ਰਾਤ ਲੜਾਈ ਚੱਲੇਗੀ ਜੀ ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ ਮਮਤਾ ਜੀ ਨੇ ਵੀ ਬੰਦੇ ਸਾਬ ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ ਇਹ ਸਾਰੇ ਪਬਲਿਕ ਦੀ ਨੌਲੇਜ ਵਿੱਚ ਹੈ ਅੱਜ ਸਵਾਲ ਤਾਂ ਇਹ ਹੈ ਵੀ ਇਹਨੂੰ ਰੋਕਣਾ ਕਿਵੇਂ ਜੀ ਹੈ ਰੇਡੀਆਂ ਜਿਹੜੀਆਂ ਵਧੀਕੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੋਕਣਾ ਕਿਵੇਂ ਸਵਾਲ ਇਸ ਗੱਲ ਦਾ ਸੀ ਅਸੀਂ ਵਿਚਾਰਨ ਲੱਗੇ ਤੁਸਨਾਂ ਨੂੰ ਸਖਤ ਨਿਰਦੇਸ਼ ਲੈਣੇ ਪਾਣੇ ਤੁਸੀਂ ਕੋਈ ਕੰਪਲੇਨਟ ਕਰਦੇ ਨਾ ਚਾਹੋ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਠੀਕ ਹੈ ਆਜੂ ਜੀ ਕੀ ਮਾਮਲਾ ਹੋਇਆ ਪੂਲ ਸਾਈ ਸੀਗੀ ਕੀ ਹੋਇਆ ਕੀ ਸੀ ਜੀ ਦੋਸਤ ਆਮ ਆਦਮੀ ਪਾਰਟੀ ਵਾਲੇ ਇਲੈਕਸ਼ਨ ਨੂੰ ਵੋਟਾਂ ਖਰੀਦਣ ਲਈ ਸਮਾਨ ਵੰਡ ਰਹੇ ਜੀ ਇੱਥੇ ਇੱਕ ਵਰਕਰ ਨੇ ਉਹਨਾਂ ਨੂੰ ਰੋਕਿਆ ਸਾਮਾਨ ਪਕੜ ਲਿਆ ਉਹ ਜਿਹੜਾ ਵੰਡਦਾ ਸੀ ਲੜਕਾ ਭੱਜ ਵੀ ਗਿਆ ਸਕੂਟੀ ਛੱਡ ਕੇ ਜੀ ਉਦੋਂ ਪੁਲਿਸ ਨੂੰ ਇਨਫੋਰਮ ਕੀਤਾ ਗਿਆ ਜੀ ਪੁਲਿਸ ਆਈ ਨਹੀਂ ਮੈਂ ਚਲਾ ਗਿਆ ਇੱਥੇ ਉਡੀਕ ਉਡੀਕ ਕੇ ਇੱਕ ਪ੍ਰੈਸ ਆ ਗਈ ਸੀ ਉਦੋਂ ਵੀ ਜੀ ਕਾਫੀ 2 ਘੰਟੇ ਬਾਅਦ ਜੀ ਨੇ ਸਾਮਾਨ ਪਕੜਿਆ ਸੀ ਉਦੋਂ ਹੀ ਪੁਲਿਸ ਪਕੜਨ ਆ ਗਈ ਅੱਛਾ ਜੀ ਮਤਲਬ ਇਹੋ ਜਿਹਾ ਬੁਰਾ ਹਾਲ ਆ ਤੁਹਾਡੇ ਬੰਦੇ ਨੂੰ ਫੜਨ ਆ ਗਏ ਜਿਨ੍ਹਾਂ ਨੇ ਰੋਕਿਆ ਰਾਸ਼ਨ ਜਿਨ੍ਹਾਂ ਨੇ ਰਾਸ਼ਨ ਵੰਡਣ ਨੂੰ ਰੋਕਿਆ ਇਹ ਸ਼ੁਰੂ ਤੋਂ ਹੀ 3 ਮਹੀਨੇ ਤੋਂ ਹੀ ਜਿਹੜਾ ਗਲਤ ਕੰਮ ਕਰਨ ਨੂੰ ਰੋਕਦਾ ਉਹਦੇ ਤੇ ਪਰਚਾ ਦੇ ਦਿੰਦੇ ਆ ਕਿ ਹੈਬੋ ਵਾਲ ਚ ਵੀ ਪਰਚਾ ਹੋਇਆ ਕਾਂਗਰਸੀ ਆਗੂ ਦੇ ਇੱਕ ਹੈਬੋ ਵਾਲ ਥਾਣੇ ਦੇ ਵਿੱਚ ਹੈ ਤੁਹਾਡੀ ਨੋਲੇਜ ਸਭ ਜੇ ਹੋਇਆ ਤਾਂ ਮੈਂ ਉੱਥੇ ਵੀ ਜਾਵਾਂਗਾ ਜਿੱਥੇ-ਜਿੱਥੇ ਵਿਧੀਕੀ ਹੁੰਦੀ ਹੈ ਮੈਂ ਉੱਥੇ-ਉੱਥੇ ਜਿਹੜਾ ਰੋਕਦਾ ਹੈ ਨਾ ਇਹਨਾਂ ਨੂੰ ਉਹਦੇ ਅਗੇਂਸਟ ਪਰਚਾ ਕਰ ਦਿੰਦਾ ਕਹਿੰਦੇ ਇੱਕ ਕਾਨੂੰਨ ਕੋਈ ਥੈਲੀਆਂ ਮਿਲੀਆਂ ਵਾ ਇੱਕ ਕਾਂਗਰਸੀ ਦੀ ਆਗੂ ਦੀ ਗੱਡੀ ਦੇ ਵਿੱਚ ਇੱਕ ਝੰਡਾ ਬਰਾਮਦ ਹੋਇਆ ਵਾ ਆਪ ਰਖਤਾ ਹੁਣ ਇਹਨਾਂ ਨੇ ਹੱਤਾਪਾਈ ਦੀ ਨੋਟਾਈ ਕਿ ਇਸ ਕਾਰਨ ਆ ਗਈ ਕਿ ਪੁਲਿਸ ਕਿਉਂਕਿ ੱੱਕਾ کہیں ਇੱਥੇ ਦਰਵਾਜ਼ੇ ਤੋੜ-ਤੋੜ ਕੇ ਉਹਨੂੰ ਅੰਦਰੋਂ ਕੱਢ ਰਹੇ ਹੱਤਾਪਾਈ ਕਿਉਂ ਨਹੀਂ ਕਰਨਗੇ ਕੀ ਨਾਮ ਸੀਗਾ ਜੀ ਜਿਨ੍ਹਾਂ ਨੂੰ ਕੱਢ ਰਹੇ ਸੀਗੇ ਉਹਦਾ ਕੀ ਨਾ ਹੈ ਪਕਾ ਲਖਨ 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 ਇਹ ਤੁਹਾਡਾ ਵਰਕਰ ਹੈ ਜੀ ਵਰਕਰ ਵਰਕਰ ਉਹ ਨਹੀਂ ਪਕੜਿਆ ਯਾਰ ਪਹਿਲਾ ਰਾਸ਼ ਐਕਟਿਵ ਹੈ ਸੀਗੀ ਇੱਕ ਵੀਡੀਓ ਵੀ ਵਾਇਰਲ ਯਾਰ ਉਹ ਨਹੀਂ ਪਕੜਿਆ ਰਾਸ਼ ਜਿਹੜਾ ਪ੍ਰਸ਼ਾਸਨ ਹੈ ਧੱਕਾ ਕਰ ਰਿਹਾ ਜੀ ਕਿਤਨਾ ਕਿਤਨਾ ਤੇ ਹਲੇ ਕਸਰ ਹੈ ਕੋਈ ਹਲੇ ਲੱਗਦਾ ਹੀ ਹੈ ਤੇ ਹੁਣ ਹਜੇ ਵੋਟਾਂ ਹੋਣੀਆਂ 19 ਤਰੀਕ ਨੂੰ ਤੇ ਉਦੋਂ ਕੀ ਹੋ ਸਕਦਾ ਜੀ ਫਿਰ ਜੇ ਹੁਣ ਹੀ ਐ ਇਦਾਂ ਹਜੇ ਰਾਤ ਪਈ ਹੈ ਬਾਕੀ ਲੱਗਦਾ ਮੈਂ ਕਹਾਂ ਜੀ ਸਾਰੀ ਰਾਤ ਲੜਾਈ ਚੱਲੇਗੀ ਜੀ ਤੇ ਇੱਕ ਰਾਤ ਵੀ ਵੀਡੀਓ ਵਾਇਰਲ ਹੋਈ ਹੈ ਮਮਤਾ ਜੀ ਨੇ ਵੀ ਬੰਦੇ ਸਰ ਯਾਰ ਇਹ ਗੱਲ ਸਵਾਲ ਨਹੀਂ ਕਰਨ ਵਾਲੇ ਇਹ ਸਾਰੇ ਪਬਲਿਕ ਦੀ ਨੌਲੇਜ ਹੈ ਜੀ ਅੱਜ ਸਵਾਲ ਕਹਿੰਦਾ ਹੈ ਵੀ ਇਹਨੂੰ ਰੋਕਣਾ ਕਿਵੇਂ ਇਹੋ ਜਿਹੀਆਂ ਜਿਹੜੀਆਂ ਵਧੀਆਂ ਹੋ ਰਹੀਆਂ ਇਲੈਕਸ਼ਨ ਤੋਂ ਪਹਿਲਾਂ ਉਹਨੂੰ ਰੋਕਣਾ ਕਿਵੇਂ ਸਵਾਲ ਇਸ ਗੱਲ ਦਾ ਸੀ ਅਸੀਂ ਚਾਹੁੰਦੇ ਹਾਂ ਤੁਸੀਂ ਨਾ ਉਹਨੂੰ ਸਖਤ ਨਿਰਦੇਸ਼ ਲੈਣੇ ਪਾਣੇ ਤੁਸੀਂ ਕੋਈ ਕੰਪਲੇਨਟ ਕਰਦੇ ਹੋ ਤਾਂ ਬਿਲਕੁਲ ਕਰਾਂਗੇ ਬਿਲਕੁਲ ਕਰਾਂਗੇ ਠੀਕ ਹੈ